ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਤੁਹਾਡੇ ਸਾਰਿਆਂ ਦੇ? ਹੋਪਫੁਲੀ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਰਿਐਕਟ ਕਰਨ ਜਾ ਰਹੇ ਹਾਂ ਅਰਜਨ ਬਾਈ ਦੀ ਜਿਹੜੀ ਦੂਜੀ ਵੱਡੀ ਐਲਬਮ ਸਿਖਰ ਜਿਹੜੀ ਆ ਚੁੱਕੀ ਹੈ। ਤੇ ਇਹ ਜਿਹੜੀ ਐਲਬਮ ਹੈ ਟੋਟਲੀ ਆਪਣੇ ਜਿਹੜੇ ਪੰਜਾਬੀ ਸਾਹਿਤਕਾਰ ਜਿਹੜੇ ਹਨਾ, ਪੁਰਾਣੇ ਜਿਹੜੇ ਆਪਣੇ ਪੋਇਟ ਹੋ ਚੁੱਕੇ ਨੇ ਹਨਾ, ਜਿਹੜੇ ਅਜੇ ਜਿਹੜੀਆਂ ਉਹਨਾਂ ਦੀਆਂ ਕਵਿਤਾਵਾਂ ਨੇ ਉਹਨਾਂ ਉੱਤੇ ਜਿਹੜੀ ਬਣੀ ਹੋਈ ਹੈ। ਤੇ ਇਹਦੇ ਵਿੱਚੋਂ ਇੱਕ ਗਾਣਾ ਹੈ ਜੀ ਕਵਿਤਾ, ਜਿਹਦੀ ਵੀਡੀਓ ਆ ਚੁੱਕੀ ਹੈ ਅਰਜਨ ਬਾਈ ਦੀ। ਤੇ ਉਹ ਲਿਖਿਆ ਹੈ ਜੀ ਸੁਖਵਿੰਦਰ ਅੰਮ੍ਰਿਤ ਨੇ। ਸੁਖਵਿੰਦਰ ਅੰਮ੍ਰਿਤ ਤੁਸੀਂ ਜਾਣਦੇ ਹੋਵੋਗੇ, ਜੇ ਨਹੀਂ ਜਾਣਦੇ ਇੱਥੋਂ ਪਹਿਲਾਂ ਕਿ ਮੈਂ ਵੀ ਨਹੀਂ ਜਾਣਦਾ ਸੀ ਅਰਜਨ ਬਾਈ ਦੇ ਗਾਣੇ ਆਉਣ ਤੋਂ ਪਹਿਲਾਂ। ਤੇ ਮੈਂ ਵੀ ਥੋੜ੍ਹੀ ਰਿਸਰਚ ਕੀਤੀ, ਉਹਨਾਂ ਬਾਰੇ ਪਤਾ ਕੀਤਾ ਤੇ ਉਹ ਆਪਣੇ ਪੋਇਟ, ਮਤਲਬ ਜਿਹੜੇ ਪੋਇਟ ਨੇ ਪੰਜਾਬ ਦੇ ਮਸ਼ਹੂਰ ਪੋਇਟ ਨੇ, ਉਹਨਾਂ ਨੂੰ ਦੋ ਹਜ਼ਾਰ ਅੱਠ ਵਿੱਚ ਆਪਣੇ ਸ਼੍ਰੋਮਣੀ ਪੁਰਸਕਾਰ ਨਾਲ ਮਤਲਬ ਨਵਾਜਿਆ ਗਿਆ ਸੀ। ਤੇ ਉਸ ਤੋਂ ਬਾਅਦ ਉਹਨਾਂ ਦੀਆਂ ਕਾਫੀ ਪੋਇਮਸ ਆਈਆਂ ਹੋਰ, ਤੇ ਉਹਨਾਂ ਦੀ ਇੱਕ ਪੋਇਮ ਦੇ ਵਿੱਚੋਂ ਕਵਿਤਾ ਜਿਹੜਾ ਗਾਣੇ ਦਾ ਵੇਰਵਾ ਲਿਆ ਗਿਆ ਤੇ ਉਹ ਗਾਣਾ ਜਿਹੜਾ ਕੱਢਿਆ ਬਾਈ ਨੇ ਆਪਣੀ ਸਿਖਰ ਐਲਬਮ 'ਚ। ਤੇ ਚਲੋ ਚੈੱਕ ਕਰਦੇ ਹਾਂ ਕਿਵੇਂ ਦਾ ਹੈ। ਮਿਊਜ਼ਿਕ ਬਹੁਤ ਸਹੀ ਹੈ।
ਹਾਏ ਇਉਂ ਨਾ ਤੂੰ ਫੇਰ ਅੱਖੀਆਂ, ਇਉਂ ਨਾ ਨਕਾਰ ਮੈਨੂੰ।
ਓ ਹੋ ਹੋ ਹੋ
ਕਵਿਤਾ ਜ਼ਰਾ ਮੈਂ ਮੁਸ਼ਕਿਲ ਫਿਰ ਤੋਂ ਵਿਚਾਰ ਮੈਨੂੰ।
ਓ ਬਾਈ,
ਇਉਂ ਨਾ ਤੂੰ
ਮਤਲਬ ਟੋਟਲੀ ਡਿਫਰੈਂਟ ਹਨਾ, ਜਿੱਦਾਂ ਉਹਨਾਂ ਦਾ ਰੂਪ ਦੇਖਣ ਨੂੰ ਮਿਲ ਰਿਹਾ ਸੀ ਵੀਡੀਓ ਦੇ ਵਿੱਚ ਅਰਜਨ ਬਾਈ ਦਾ। ਮਤਲਬ ਐਕਟਿੰਗ ਵੱਲ ਵੀ ਪੂਰਾ ਧਿਆਨ ਦਿੱਤਾ ਗਿਆ ਹੈ। ਵੀਡੀਓ ਜਿਹੜੀ ਇੱਕ ਸਟੋਰੀ ਟਾਈਪ ਹੋਣ ਵਾਲੀ ਹੈ ਹਨਾ, ਜਦੋਂ ਤੁਸੀਂ ਦੇਖ ਹੀ ਰਹੇ ਹੋ ਗੱਡੀ ਵਿੱਚੋਂ ਜੇ ਉਤਰਿਆ ਹਨਾ, ਉਹ ਕਾਫੀ ਸ਼ਰਾਬ ਵਗੈਰਾ ਪੀਂਦਾ ਜਿੱਦਾਂ ਕਰੈਕਟਰ ਜਿਹੜਾ ਉਹਨਾਂ ਦੀ ਵੀਡੀਓ ਦਾ। ਤੇ ਇੱਕ ਵਾਰ ਦੁਬਾਰਾ ਚੈੱਕ ਕਰਿਓ, ਵਿਜ਼ੂਅਲਸ ਤੇ ਲਿਰਿਕਸ ਬਹੁਤ ਮੈਚ ਕਰ ਰਹੇ ਨੇ।
ਕਵਿਤਾ ਜ਼ਰਾ ਮੈਂ ਮੁਸ਼ਕਿਲ ਫਿਰ ਤੋਂ ਵਿਚਾਰ ਮੈਨੂੰ।
ਓਏ ਹੋਏ ਹੋਏ, ਤੂੰ ਵਿਚਾਰ
ਇਉਂ ਨਾ ਤੂੰ ਫੇਰ ਅੱਖੀਆਂ, ਇਉਂ ਨਾ ਨਕਾਰ ਮੈਨੂੰ।
ਓ
ਕਵਿਤਾ ਜ਼ਰਾ ਮੈਂ ਮੁਸ਼ਕਿਲ ਫਿਰ ਤੋਂ ਵਿਚਾਰ ਮੈਨੂੰ।
ਓਏ ਹੋਏ ਹੋਏ
ਇਉਂ ਨਾ ਤੂੰ ਫੇਰ ਅੱਖੀਆਂ।
ਬਾਈ, ਇੱਕ ਜਿਹੜੀ ਇਹਨਾਂ ਦੀ ਕਵਿਤਾ ਜਿਹੜੀ ਮਤਲਬ ਪੋਇਮ ਹੈ ਇਹਨਾਂ ਦੀ ਸੁਖਵਿੰਦਰ ਅੰਮ੍ਰਿਤ ਜੀ ਦੀ, ਐਜ਼ ਇੱਕ ਕੁੜੀ ਦੇ ਪਰਸਪੈਕਟਿਵ ਨਾਲ ਦਿਖਾਈ ਜਾ ਰਹੀ ਹੈ ਹਨਾ। ਤੇ ਕਿਉਂਕਿ ਉਹ ਸਾਰਾ ਜਿਹੜਾ ਗੀਤ ਹੈ ਜਾਂ ਜਿਹੜੀ ਕਵਿਤਾ ਹੈ ਉਹ ਮਤਲਬ ਇੱਕ ਕੁੜੀ ਦੇ ਪਰਸਪੈਕਟਿਵ ਦੇ ਨਾਲ ਬਣੀ ਹੈ ਨਾ, ਇੱਕ ਲੜਕੀ ਦੇ ਪਰਸਪੈਕਟਿਵ ਦੇ ਹਿਸਾਬ ਨਾਲ, ਤੇ ਉਸ ਹਿਸਾਬ ਨਾਲ ਵੀਡੀਓ ਡਾਇਰੈਕਸ਼ਨ ਹੋਈ ਹੈ। ਵੀਡੀਓ ਡਾਇਰੈਕਸ਼ਨ ਬਹੁਤ ਸੋਹਣੀ ਹੈ। ਤੇ ਚਲੋ ਦੇਖਦੇ ਹਾਂ ਕਿ
ਹਾਏ ਬਿੰਦੀ ਕੋਈ ਲਗਾ ਦੇ ਤੇ ਡੰਡੀਆਂ ਵੀ ਪਾ ਦੇ।
ਓਏ ਹੋਏ
ਬਿੰਦੀ ਕੋਈ ਲਗਾ ਦੇ ਤੇ ਡੰਡੀਆਂ ਵੀ ਪਾ ਦੇ।
ਓਏ ਹੋਏ ਹੋਏ
ਜਿੱਦਾਂ ਨਿਖਾਰ ਸਕਦਾ ਉਹਦਾ ਨਿਖਾਰ ਮੈਨੂੰ।
ਓਹ
ਇਉਂ ਨਾ ਤੂੰ ਫੇਰ ਅੱਖੀਆਂ, ਇਉਂ ਨਾ ਨਕਾਰ ਮੈਨੂੰ। ਕਵਿਤਾ ਜ਼ਰਾ ਮੈਂ ਮੁਸ਼ਕਿਲ, ਫਿਰ ਤੋਂ ਵਿਚਾਰ ਮੈਨੂੰ। ਇਉਂ ਨਾ ਤੂੰ ਫੇਰ ਅੱਖੀਆਂ। ਜੇ ਕਹਿ ਦੇ ਤੂੰ ਮੈਨੂੰ ਮੈਂ ਕਰਦਾ ਪਿਆਰ ਤੈਨੂੰ, ਜੇ ਕਹਿ ਦੇ ਤੂੰ ਮੈਨੂੰ ਮੈਂ ਕਰਦਾ ਪਿਆਰ ਤੈਨੂੰ, ਕਰ ਦੇਣਗੇ
ਓਹ ਤੂੰ ਮੈਂ ਇਹ ਜਿਹੜਾ ਥੀਮ ਹੈ ਪ੍ਰੋਪਰ ਹਨਾ ਜਿਹੜੇ ਗਾਣੇ ਦਾ, ਉਹ ਮਤਲਬ ਐਜ਼ ਇੱਕ ਲੜਕੀ ਵੱਲੋਂ ਦਿਖਾ ਰਿਹਾ ਵੀ ਉਹਦੇ ਮਤਲਬ ਐਫਰਟਸ ਬਹੁਤ ਨੇ, ਬਟ ਜੋ ਐਜ਼ ਉਹਦੇ ਸਾਹਮਣੇ ਜਿਹੜਾ ਉਹਦਾ ਪਾਰਟਨਰ ਹੈ ਉਹ ਮਤਲਬ ਉਹ ਰਿਸਪੌਂਸ ਨਹੀਂ ਕਰ ਰਿਹਾ, ਜਾਂ ਹਨਾ ਈਗੋ ਈਗੋਇਸਟਿਕ ਹੈ ਜਾਂ ਫਿਰ ਹੰਕਾਰ ਬੜਾ ਉਹਦੇ 'ਚ ਹਨਾ, ਉਹ ਚੀਜ਼ ਦਿਖਾਈ ਜਾ ਰਹੀ ਹੈ ਤੇ ਉਹ ਬਿਲਕੁਲ ਧਿਆਨ ਨਹੀਂ ਦੇ ਰਿਹਾ ਤੇ ਉਸ ਦੇ ਅਕੋਰਡਿੰਗ ਦਿਖਾਇਆ ਗਿਆ ਹਨਾ। ਉਹਦੇ ਐਫਰਟਸ ਬਹੁਤ ਜ਼ਿਆਦਾ ਨੇ, ਉਹ ਸਾਰੀ ਮਤਲਬ ਕੱਲੀ ਕੱਲੀ ਚੀਜ਼ ਆਪਣੇ ਗਾਣੇ 'ਚ ਦੱਸ ਰਹੀ ਹੈ।
ਮੁਕੰਮਲ ਏ ਲਫ਼ਜ਼ ਚਾਰ ਮੈਨੂੰ। ਇਉਂ ਨਾ ਤੂੰ ਫੇਰ ਅੱਖੀਆਂ, ਇਉਂ ਨਾ ਨਕਾਰ ਮੈਨੂੰ।
ਫੇਰ ਉੱਠ ਕੇ ਚਲ ਗਿਆ।
ਕਵਿਤਾ ਜ਼ਰਾ ਮੈਂ ਮੁਸ਼ਕਿਲ, ਫਿਰ ਤੋਂ ਵਿਚਾਰ ਮੈਨੂੰ। ਇਉਂ ਨਾ ਤੂੰ ਫੇਰ ਅੱਖੀਆਂ।
ਓਹੋ
ਤੈਥੋਂ ਜੇ ਮੁਖ ਮੈਂ ਮੋੜਾਂ, ਕਰਕੇ ਜੇ ਕੌਲ ਤੋੜਾਂ, ਤੈਥੋਂ ਜੇ ਮੁਖ ਮੈਂ ਮੋੜਾਂ, ਕਰਕੇ ਜੇ ਕੌਲ ਤੋੜਾਂ, ਤੂੰ ਹਰਫ ਹਰਫ ਕਰਕੇ ਦਵੀਂ ਖਿਲਾਰ ਮੈਨੂੰ।
ਓਹੋ
ਇਉਂ ਨਾ ਤੂੰ ਫੇਰ ਅੱਖੀਆਂ, ਇਉਂ ਨਾ ਨਕਾਰ ਮੈਨੂੰ। ਕਵਿਤਾ ਜ਼ਰਾ ਮੈਂ ਮੁਸ਼ਕਿਲ, ਫਿਰ ਤੋਂ ਵਿਚਾਰ ਮੈਨੂੰ।
ਐਕਟਿੰਗ ਵਾਲੇ ਜਿੰਮ ਕੱਢੇ ਪਤੰਦਰ ਨੇ।
ਇਉਂ ਨਾ ਤੂੰ ਫੇਰ ਅੱਖੀਆਂ, ਇਉਂ ਨਾ ਨਕਾਰ ਮੈਨੂੰ। ਕਵਿਤਾ ਜ਼ਰਾ ਮੈਂ ਮੁਸ਼ਕਿਲ, ਫਿਰ ਤੋਂ ਵਿਚਾਰ ਮੈਨੂੰ।
ਅੱਛਾ,
ਇਉਂ ਨਾ ਤੂੰ ਫੇਰ ਅੱਖੀਆਂ, ਹਾਏ ਇਉਂ ਨਾ ਤੂੰ ਫੇਰ ਅੱਖੀਆਂ, ਇਉਂ ਨਾ ਤੂੰ ਫੇਰ ਅੱਖੀਆਂ, ਇਉਂ ਨਾ ਤੂੰ ਫੇਰ ਅੱਖੀਆਂ।
ਟਵਿਸਟਿੰਗ ਪੁਆਇੰਟ ਹੈ ਸ਼ਾਇਦ ਵੀਡੀਓ ਦਾ। ਓਹੋ ਓ ਹੋ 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 ਬਈ ਬਈ ਬਈ, ਕਿਆ ਕਮਾਲ ਵੀਡੀਓ ਡਾਇਰੈਕਸ਼ਨ ਹੈ। ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਜਿਹੜਾ ਟਵਿਸਟ ਪੁਆਇੰਟ ਆਇਆ ਵੀਡੀਓ ਦੇ ਵਿੱਚ ਲਾਸਟ ਵਿੱਚ, ਜਿੱਥੇ ਮਤਲਬ ਉਹਨਾਂ ਦੱਸਿਆ ਹਨਾ ਵੀ ਮੁੰਡੇ ਦਾ ਪਰਸਪੈਕਟਿਵ ਦੱਸਿਆ ਵੀ ਕਿਉਂ ਹਨਾ ਇਗਨੋਰ ਕਰ ਰਿਹਾ ਜੇ ਕੀ ਚੀਜ਼ ਹੈ। ਉਹ ਦਿਖਾਇਆ ਗਿਆ ਕਿ ਉਹਦੀ ਵਾਈਫ ਸ਼ਾਇਦ ਪਤਾ ਨਹੀਂ ਜਾਂ ਕੁੜੀ ਦੀ ਉਹ ਮਦਰ ਹੈ ਜਿਹੜੀ ਮਤਲਬ ਉਹਦੀ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਮਤਲਬ ਉਹਦਾ ਜਿਹੜਾ ਪਿਓ ਹੁੰਦਾ ਕੁੜੀ ਦਾ, ਉਹੀ ਮਤਲਬ ਹੱਥ ਫੜਾ ਦਿੰਦਾ ਹੈ, ਬਟ ਉਹ ਉਹਨੂੰ ਮਨਜ਼ੂਰ ਨਹੀਂ ਉਹ ਮੁੰਡੇ ਨੂੰ ਹਨਾ। ਤੇ ਉਹ ਤਾਂ ਕਰਕੇ ਉਸ ਤੋਂ ਬਾਅਦ ਜਿੰਨਾ ਵੀ ਉਹ ਜੋ ਚੀਜ਼ ਐਫਰਟਸ ਕਰ ਰਹੀ ਆ ਉਹਦੇ ਬਿਲਕੁਲ ਬੇਕਾਰ ਜਾ ਰਹੇ ਨੇ। ਤੇ ਹੁਣ ਗੱਲ ਕਰਦੇ ਆਪਾਂ ਜੇ ਗੀਤ ਦੀ, ਗੀਤ ਬਹੁਤ ਹੀ ਸੋਹਣਾ ਹੈ ਕਿਉਂਕਿ ਇੱਕ ਕਵਿਤਾ ਨੂੰ ਜੋ ਪੋਇਮ ਨੂੰ ਉਹਦੇ ਰਾਈਟਰ ਤੋਂ ਸਿਵਾ ਕਿਸੇ ਨੂੰ ਉਹਨੂੰ ਗੀਤ ਵਿੱਚ ਲੈ ਕੇ ਆਉਣਾ, ਇਹੀ ਬਹੁਤ ਵੱਡੀ ਮਾਨਤਾ ਹੈ। ਤੇ ਦੂਜੀ ਗੱਲ ਇਹ ਹੈ ਵੀ ਉਹਦੀ ਕੰਪੋਜੀਸ਼ਨ ਜਿਹੜੀ ਹੈ, ਫਿਰ ਉਸ ਗਾਣੇ ਦੀ ਕੰਪੋਜੀਸ਼ਨ ਚੂਜ਼ ਕਰਨਾ ਅਰਜਨ ਬਾਈ ਤੋਂ ਵਧੀਆ ਹੋਰ ਕੋਈ ਨਹੀਂ ਕਰ ਸਕਦਾ। ਤੇ ਵੀਡੀਓ ਵੀ ਬਹੁਤ ਸੋਹਣੀ ਸੀ ਤੇ ਲਿਰਿਕਸ ਜਿਹੜੇ ਉਹ ਬਹੁਤ ਡੂੰਘੇ ਨੇ ਹਨਾ। ਤੇ ਬਾਕੀ ਤੁਸੀਂ ਆਪਣੇ ਕਮੈਂਟ ਕਰਕੇ ਦੱਸੋ, ਤੁਸੀਂ ਵੀਡੀਓ ਹੁਣ ਤੱਕ ਦੇਖ ਲਈ ਹੋਣੀ ਹੈ, ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਆਪਣੇ ਜਿਹੜਾ ਰਿਐਕਸ਼ਨ ਵੀਡੀਓਜ਼ ਦਾ ਉਹ ਵੀ ਕਮੈਂਟ ਕਰਕੇ ਥੱਲੇ ਦੱਸੋ ਅਗਲੀ ਕਿਸ ਵੀਡੀਓ ਦੇ ਤੁਸੀਂ ਰਿਐਕਸ਼ਨ ਚਾਹੁੰਦੇ ਜੇ। ਤੇ ਤਦ ਤੱਕ ਲਈ ਮਿਲਦੇ ਹਾਂ, ਧੰਨਵਾਦ।